ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਤੁਹਾਡੇ ਨਾਲ ਕਰਨੀ ਆ ਕਣਕ ਦੀ ਫਸਲ ਦੇ ਵਿੱਚ ਨਦੀਨਾਂ ਦੇ ਕੰਟਰੋਲ ਵਾਸਤੇ, ਖਾਸ ਤੌਰ ਤੇ ਗੁੱਲੀ ਡੰਡਾ, ਜਿਹੜਾ ਕਿ ਕਾਫੀ ਸਮੱਸਿਆ ਕਿਸਾਨ ਵੀਰਾਂ ਲਈ ਬਣਦਾ ਅਤੇ ਹਰ ਸਾਲ ਕਾਫੀ ਖਰਚਾ ਖੇਚਲ ਕਿਸਾਨ ਵੀਰਾਂ ਨੂੰ ਪੈਂਦੀ ਹੈ, ਝਾੜ 'ਤੇ ਵੀ ਅਸਰ ਕਾਫੀ ਪਾਉਂਦਾ। ਗੁੱਲੀ ਡੰਡਾ ਜੇ ਜ਼ਿਆਦਾ ਹੋਵੇ ਖੇਤ ਦੇ ਵਿੱਚ ਤਾਂ ਤੁਹਾਡੇ ਪੰਜਾਹ ਪਰਸੈਂਟ ਤੱਕ ਵੀ ਕਣਕ ਦੇ ਝਾੜ 'ਤੇ ਅਸਰ ਪੈ ਸਕਦਾ, ਜੇ ਆਪਣਾ ਟਾਈਮਲੀ ਕੰਟਰੋਲ ਨਹੀਂ ਹੁੰਦਾ ਜਾਂ ਐਂਡ ਤੱਕ ਖੜ੍ਹਾ ਰਹਿੰਦਾ। ਫਿਰ ਉਹਦੇ ਵਿੱਚੋਂ ਅਗਲੇ ਸਾਲ ਲਈ ਬੀਜ ਬਣਦਾ, ਕਿਉਂਕਿ ਗੁੱਲੀ ਡੰਡਾ ਇੱਕ ਇਹੋ ਜਿਹਾ ਨਦੀਨ ਹੈ, ਇੱਕ ਬੂਟਾ ਕਿਉਂਕਿ ਫੂਟ ਫੁਟਾਰਾ ਵੀ ਕਰਦਾ, ਸ਼ਾਖਾਵਾਂ ਆਪਦੀਆਂ ਬਣਾਉਂਦਾ, ਸਿੱਟੇ ਦਸ ਤੋਂ ਪੰਜਾਹ ਸੱਠ ਸਿੱਟੇ ਇੱਕ ਬੂਟੇ ਨੂੰ ਬਣ ਸਕਦੇ ਆ ਅਤੇ ਪੰਜ ਹਜ਼ਾਰ ਤੋਂ ਲੈ ਕੇ ਉਸ ਤੋਂ ਵੀ ਵੱਧ ਬੀਜ ਹੈ ਜਿਹੜਾ ਇੱਕ ਬੂਟਾ ਪੈਦਾ ਕਰਦਾ, ਸੀਡ ਬੈਂਕ ਤਿਆਰ ਹੁੰਦਾ। ਅਤੇ ਕਈ ਕਿਸਾਨ ਵੀਰਾਂ ਦੇ ਸਵਾਲ ਵੀ ਕਈ ਤਰ੍ਹਾਂ ਦੇ ਆਉਂਦੇ ਆ ਕਿ ਸਾਡੇ ਦਵਾਈ ਨੇ ਕੰਮ ਨਹੀਂ ਕੀਤਾ, ਜਾਂ ਅਸੀਂ ਦੋ ਮਿਕਸ ਕੀਤੀਆਂ, ਸਾਡੇ ਕਣਕ 'ਤੇ ਅਸਰ ਹੋ ਗਿਆ ਪਰ ਗੁੱਲੀ ਡੰਡਾ ਕੰਟਰੋਲ ਨਹੀਂ ਹੋਇਆ, ਜਾਂ ਅਸੀਂ ਡੋਜ਼ ਵਧਾ ਕੇ ਕੀਤੀ ਤਾਂ ਵੀ ਦਵਾਈ ਕੰਮ ਨਹੀਂ ਕਰ ਰਹੀ, ਹੁਣ ਦਵਾਈਆਂ ਕੰਮ ਨਹੀਂ ਕਰ ਰਹੀਆਂ। ਇਸ ਤਰ੍ਹਾਂ ਦੇ ਸਵਾਲ ਹੁੰਦੇ ਆ। ਤਾਂ ਉਹਨਾਂ ਨਾਲ ਜਿਹੜੀ ਮੈਂ, ਕਿਉਂਕਿ ਖਾਸ ਤੌਰ 'ਤੇ ਮੈਂ ਤਕਨੀਕੀ ਨੁਕਤਿਆਂ 'ਤੇ ਹੀ ਗੱਲ ਕਰਦਾ ਹੁੰਦਾ ਤੁਹਾਡੇ ਨਾਲ ਕਿ ਇਹਦੇ ਪਿੱਛੇ ਦਾ ਕਾਰਨ ਕੀ ਆ, ਕਿਉਂਕਿ ਗੁੱਲੀ ਡੰਡਾ ਅੱਜ ਦਾ ਨਦੀਨ ਨਹੀਂ ਹੈਗਾ, ਕਣਕ ਝੋਨਾ ਫਸਲੀ ਚੱਕਰ ਆ ਜਿਹੜਾ, ਕਿਉਂਕਿ ਪਹਿਲਾਂ ਉੱਨੀ ਸੌ ਸੱਤਰ ਤੋਂ ਪਹਿਲਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਵੱਖ-ਵੱਖ ਫਸਲਾਂ ਕਿਸਾਨ ਵੀਰ ਲਾਉਂਦੇ ਸੀਗੇ। ਉਸ ਤੋਂ ਬਾਅਦ ਕਣਕ ਇੰਟਰੋਡਿਊਸ ਹੋਈ ਹੈ ਅਤੇ ਫਿਰ ਜਿਹੜਾ ਹੈਗਾ ਨੱਬੇ ਤੋਂ ਉੱਪਰ ਜਾ ਕੇ ਫਿਰ ਤਕਰੀਬਨ ਹੌਲੀ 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 ਪੰਜਾਬ ਦੇ ਵਿੱਚ ਤਕਰੀਬਨ ਝੋਨੇ ਨੇ, ਜਿਹੜਾ ਸਾਉਣੀ ਦੇ ਸੀਜ਼ਨ ਵਿੱਚ ਝੋਨੇ ਨੇ ਕਵਰ ਕਰ ਲਿਆ ਜ਼ਿਆਦਾ ਰਕਬਾ, ਨਰਮਾ ਪੱਟੀ ਦੇ ਵਿੱਚ ਵੀ ਝੋਨਾ ਜ਼ਿਆਦਾ ਆ ਗਿਆ, ਕਣਕ ਝੋਨਾ ਫਸਲੀ ਚੱਕਰ ਹੋ ਗਿਆ, ਜਿਹੜਾ ਕਿ ਬੜਾ ਅਨੁਕੂਲ ਹੈ ਗੁੱਲੀ ਡੰਡਾ ਜਾਂ ਹੋਰ ਇਸ ਤਰ੍ਹਾਂ ਦੇ ਨਦੀਨ ਜਿਹੜੇ ਖਾਸ ਤੌਰ 'ਤੇ ਉਹਨਾਂ ਦੇ ਵਧਣ ਫੁੱਲਣ ਵਾਸਤੇ ਜਾਂ ਮਲਟੀਪਲਾਈ ਹੋਣ ਵਾਸਤੇ। ਇਹ ਕਣਕ ਵਰਗਾ ਹੀ ਦਿਸਦਾ, ਮਮਿਕ ਵੀਡ ਆਪਾਂ ਕਹਿ ਦਿੰਦੇ ਹੁੰਦੇ ਕਿ ਜਿਹੜਾ ਫਸਲ ਵਰਗਾ ਹੀ ਦਿਸੇ, ਅਤੇ ਸਭ ਤੋਂ ਵੱਧ ਵੱਡੀ ਪ੍ਰੋਬਲਮ ਇਹ ਕ੍ਰੀਏਟ ਕਰਦਾ। ਉੱਨੀ ਸੌ ਅਠੱਤਰ ਕੁ ਦੇ ਨੇੜੇ ਤੇੜੇ ਫਿਰ ਆਈਸੋਪਰੋਟਰਨ ਹਰਬੀਸਾਈਡ ਵੀਡੀਸਾਈਡ ਹੈ ਜਿਹੜਾ ਕਿਸਾਨ ਵੀਰਾਂ ਨੇ ਨਦੀਨ ਨਾਸ਼ਕ ਟੈਕਨੀਕਲ ਆਇਆ, ਉਹਦੀ ਸਪਰੇਅ ਸ਼ੁਰੂ ਕੀਤੀ। ਲਗਾਤਾਰ ਉਹਦੀ ਸਪਰੇਅ ਹੁੰਦੀ ਰਹੀ ਤਾਂ ਉੱਨੀ ਸੌ ਇਕਾਨਵੇਂ ਬਾਨਵੇਂ 'ਚ ਆ ਕੇ ਉਹਦੇ ਪ੍ਰਤੀ ਰਜਿਸਟੈਂਸ ਆ ਗਈ। ਫਿਰ ਹੋਰ ਟੈਕਨੀਕਲ ਆਏ ਜਿਹਦੇ ਵਿੱਚ ਕਲੋਡੀਨਾਫੋਪ ਹੈ ਜਿਹੜਾ ਟੋਪਿਕ ਹੈ, ਸਲਫੇਸਲਫਿਰੋਨ ਲੀਡਰ ਦੇ ਨਾਂ 'ਤੇ ਤੁਸੀਂ ਜਾਣਦੇ, ਬ੍ਰੈਂਡ ਨੇਮ ਹੋਰ ਵੀ ਆਉਂਦੇ ਆ ਪਰ ਜਿਹੜਾ ਮਸ਼ਹੂਰ ਹੁੰਦਾ ਉਹਦੇ ਨਾਂ 'ਤੇ ਕਿਸਾਨ ਵੀਰ ਜਾਣਦੇ ਹੁੰਦੇ ਆ। ਫਿਰ ਪਨੋਕਸਾਡਨ ਹੈ ਐਕਸਐਲ, ਫਿਰ ਮੀਜ਼ੋਸਲਫਿਰੋਨ ਪਲੱਸ ਆਈਡੋਸਲਫਿਰੋਨ ਐਟਲਾਂਟਿਸ ਹੈ, ਫਿਰ ਮੀ ਕਲੋਡੀਨਾਫੋਪ ਜਿਹੜਾ ਉਹਦੇ ਨਾਲ ਮਿਕਸ ਕਰਕੇ ਕਿਸਾਨ ਵੀਰ ਸਲਫੋਸਲਫਿਰੋਨ ਉਹ ਕਰਨ ਲੱਗ ਪਏ। ਕਈ ਥਾਵਾਂ 'ਤੇ ਇਹਦੀ ਟੋਕਸੀਸਿਟੀ ਕਣਕ ਦੇ ਵਿੱਚ ਕਾਫੀ ਜ਼ਿਆਦਾ ਦੇਖਣ ਨੂੰ ਮਿਲੀ।
ਸਲਫੋਸਲਫਿਰੋਨ ਪਲੱਸ ਮੈਟਸਲਫਿਰੋਨ ਟੋਟਲ ਨੇ ਕਾਫੀ ਰਿਜ਼ਲਟ ਦਿੱਤੇ। ਅਤੇ ਰਜਿਸਟੈਂਸ ਹੈ ਜਿਹੜੀ, ਰਜਿਸਟੈਂਸ ਟੋਲਰੈਂਸ, ਇਹ ਸਮਾਂ ਪਾ ਕੇ ਜਦੋਂ ਆਪਾਂ ਇੱਕ ਇੱਕੋ ਫਸਲੀ ਚੱਕਰ ਵਰਤ ਰਹੇ ਹਾਂ, ਫਿਰ ਕੀ ਹੁੰਦਾ ਕਿ ਜੇ ਤਕਨੀਕੀ ਨੁਕਤਿਆਂ 'ਚ ਮੈਂ ਗੱਲ ਕਰਦਾ ਹੁੰਦਾ, ਗਰੁੱਪ ਬਦਲੋ, ਗਰੁੱਪ ਬਦਲ ਕੇ ਹਰ ਸਾਲ ਸਪਰੇਅ ਕਰੋ ਕਿ ਰਜਿਸਟੈਂਸ ਨਾ ਆਵੇ, ਪਾਣੀ ਪੂਰਾ ਹੋਵੇ, ਟੱਕ ਕੱਟ ਵਾਲੀ ਨੋਜ਼ਲ ਹੋਵੇ, ਜਿਹਦੇ ਨਾਲ ਇੱਕ ਤਾਂ ਸਪਰੇਅ ਪ੍ਰੈਸ਼ਰ ਓਨਾ ਹੁੰਦਾ, ਸਪਰੇਅ ਡਰੋਪਲੇਟ ਦਾ ਸਾਈਜ਼ ਓਨਾ ਹੁੰਦਾ ਅਤੇ ਉਹਦਾ ਸਪਰੇਅ ਦਾ ਪੈਟਰਨ। ਮੰਨ ਲਓ ਆਪਾਂ ਹੋਲੋ ਕੋਨ ਨਾਲ ਸਪਰੇਅ ਕਰਦੇ ਹਾਂ, ਉਹਦੇ ਨਾਲ ਸਪਰੇਅ ਓਵਰਲੈਪਿੰਗ ਵੀ ਹੁੰਦੀ ਹੈ, ਕਈ ਥਾਵਾਂ 'ਤੇ ਪਾੜੇ ਵੀ ਰਹਿੰਦੇ ਆ। ਫਿਰ ਉਹ ਜਿਹੜੀ ਥੋੜ੍ਹੀ ਬਹੁਤੀ ਸਪਰੇਅ ਪੈ ਗਈ, ਉਹਦੇ ਤੋਂ ਰਜਿਸਟੈਂਸ ਵਾਸਤੇ, ਕਿਉਂਕਿ ਬੂਟਿਆਂ ਦੇ ਵਿੱਚ ਵੀ ਪ੍ਰਵਿਰਤੀ ਹੁੰਦੀ ਆ ਕਿ ਅਸੀਂ ਨਦੀਨ ਨਾਸ਼ਕ ਨੂੰ ਜਾਂ ਸੁੰਡੀਆਂ ਦੇ ਵਿੱਚ, ਕੀੜੇ ਮਕੌੜਿਆਂ ਦੇ ਵਿੱਚ ਕੀਟਨਾਸ਼ਕ ਪ੍ਰਤੀ ਜਾਂ ਉੱਲੀ ਰੋਗਾਂ ਦੇ ਵਿੱਚ ਉੱਲੀ ਨਾਸ਼ਕ ਪ੍ਰਤੀ ਕਿ ਉਹਨੂੰ ਆਪਾਂ ਸਹਿਣਸ਼ੀਲ ਕਿਵੇਂ ਹੋਈਏ, ਤਾਂ ਫਿਰ ਉਹ ਅੱਗੇ ਉਦੋਂ ਤਾਕਤਵਰ ਸਪੀਸੀਜ਼ ਆਉਂਦੀਆਂ। ਹੁਣ ਜਿਹੜੇ ਪਹਿਲਾਂ ਫਲੈਰਸ ਮਾਈਨਰ ਸਪੀਸੀਜ਼ ਸੀਗੀ, ਦੁਨੀਆ ਭਰ 'ਚ ਹੀ ਇਹ ਸਮੱਸਿਆ ਕ੍ਰੀਏਟ ਕਰਦਾ। ਫਲੈਰਸ ਮਾਈਨਰ ਤੋਂ ਅੱਗੇ ਫਲੈ ਫਲੈਰਸ ਪੈਰਾਡੋਕਸਾ ਸਪੀਸੀਜ਼ ਆ ਗਈ, ਫਿਰ ਤੁਹਾਡੇ ਫਲੈਰਸ ਬਰੈਂਕਾਈ ਸਟਾਈਕਸ ਸਪੀਸੀਜ਼ ਆ ਗਈ। ਜਿਹੜੀ ਪੈਰਾਡੋਕਸ ਹੈ, ਇਹ ਜਿਵੇਂ ਕਣਕ ਆ, ਕਣਕ ਤੋਂ ਉੱਪਰ ਲੰਘ ਜਾਂਦਾ, ਉੱਚਾ ਹੋ ਜਾਂਦਾ। ਤਾਂ ਇਸ ਤਰ੍ਹਾਂ ਦੀਆਂ ਸਪੀਸੀਜ਼ ਜਿਹੜੀਆਂ ਹੌਲੀ ਹੌਲੀ, ਕਿਉਂਕਿ ਜਿਹੜੀ ਰਜਿਸਟੈਂਸ ਆਉਣੀ ਆ ਖਾਸ ਤੌਰ 'ਤੇ, ਕਿਉਂਕਿ ਜਿਹੜੇ ਆਪਾਂ ਹਰਬੀਸਾਈਡ ਵਰਤਦੇ ਹਾਂ ਉਹ ਖਾਸ ਤੌਰ 'ਤੇ ਜਿਵੇਂ ਜਾਂ ਤਾਂ ਫੋਟੋ ਸਿਸਟਮ ਟੂ 'ਤੇ ਕੰਮ ਕਰਦੇ, ਜਿਵੇਂ ਆਈਸੋਪਰੋਟਰੋਨ ਸੀ, ਇਹ ਫੋਟੋ ਸਿਸਟਮ ਟੂ 'ਤੇ ਕੰਮ ਕਰਦਾ ਸੀਗਾ। ਅਤੇ ਜਿਹੜੇ ਹੋਰ ਵੀ ਹਰਬੀਸਾਈਡ ਉਹ ਜਿਵੇਂ ਐਸੀਟਾਈਲ ਕੋਐਂਜ਼ਾਈਮ ਕਾਰਬੋਕਸੀਲੇਜ਼ ਇਨਹਿਬਟਰ ਜਾਂ ਐਸੀਟੋਲੈਕਟੇਟ ਸਿੰਥੇਟੇਜ਼ ਇਨਹਿਬਟਰ, ਮਤਲਬ ਕਿ ਐਂਜ਼ਾਈਮੈਟਿਕ ਐਕਟੀਵਿਟੀ ਹੈ ਜਿਹੜੀ ਉਹ mode of site of action ਹੁੰਦਾ ਇਹਨਾਂ ਦਾ ਮੁੱਖ ਤੌਰ 'ਤੇ। ਅਤੇ ਜਿਹੜਾ ਜਦੋਂ ਗੁੱਲੀ ਡੰਡੇ 'ਚ ਆਪਾਂ ਵਾਰ-ਵਾਰ ਯੂਜ਼ ਕਰਦੇ ਹਾਂ ਉਹੀ ਨਦੀਨ ਨਾਸ਼ਕ, ਜਾਂ ਥੋੜ੍ਹੀ ਡੋਜ਼ ਪੈ ਜਾਵੇ, ਮੰਨ ਲਓ ਵੀ ਆਪਾਂ ਸਪਰੇਅ ਪੈਟਰਨ ਆਪਣਾ ਸਹੀ ਨਹੀਂ ਗਾ, ਥੋੜ੍ਹੀ ਜਿਹੀ ਦਵਾਈ ਉੱਤੇ ਪੈ ਗਈ, ਉਹਦੇ ਪ੍ਰਤੀ ਮਿਊਟੇਸ਼ਨ ਆ ਜਾਂਦੀ ਹੈ। ਮੰਨ ਲਓ ਜਿਹੜੇ ਪ੍ਰੋਟੀਨ ਨੂੰ ਉਹਨੇ ਇਨਹਿਬਿਟ ਕਰਨਾ, ਉਹਨੂੰ ਰੋਕਣਾ, ਉਹਨੂੰ ਬਾਈਂਡ ਕਰਨਾ, ਉਹਨੂੰ ਫੜਨਾ ਕਿ ਉਹ ਅੱਗੇ ਜਿਹੜੀ ਹੈਗੀ ਆ ਉਹਦੇ ਵਿੱਚ ਗਰੋਥ ਦੇ ਵਿੱਚ ਯੋਗਦਾਨ ਨਾ ਪਾ ਸਕੇ, ਕਿਉਂਕਿ ਜੇ ਜਿਹੜੇ ਅਮਾਈਨੋ ਐਸਿਡ ਆ ਉਹ ਤੋਂ ਪ੍ਰੋਟੀਨ ਬਣਦੇ ਆ, ਪ੍ਰੋਟੀਨ ਤੋਂ ਅੱਗੇ ਜਾ ਕੇ ਪ੍ਰੋਟੀਨ ਆ ਜਿਹੜੇ ਮੁੱਖ ਕੰਪੋਨੈਂਟ ਹੁੰਦੇ ਆ ਐਂਜ਼ਾਈਮਸ ਦਾ, ਜਿਹੜੇ ਕਿ ਸਾਰੀ ਐਕਟੀਵਿਟੀ ਬੂਟੇ ਦੇ ਵਧਣ ਫੁੱਲਣ 'ਚ ਕਰਦੇ ਆ, ਉਹਨੂੰ ਰੋਕਦੇ ਆ ਇਹ ਜਿਹੜੇ ਨਦੀਨ ਨਾਸ਼ਕ ਹੈ। ਤਾਂ ਉਹ ਜਾਂ ਤਾਂ ਆਪਦੇ ਅਮਾਈਨੋ ਐਸਿਡ ਦੀ ਸੀਕੁਐਂਸ ਚੇਂਜ ਕਰ ਲੈਂਦੇ ਆ ਕਿ ਉਹ ਜਿਹੜਾ ਹੈਗਾ ਹਰਬੀਸਾਈਡ ਉਹਨੂੰ ਰੋਕ ਹੀ ਨਾ ਸਕੇ, ਜਾਂ ਉਹ ਆਪਦੇ ਐਂਜ਼ਾਈਮ ਵੱਧ ਬਣਾਉਣ ਲੱਗ ਪੈਂਦੇ ਆ ਕਿ ਹਰਬੀਸਾਈਡ ਦੀ ਆਪਾਂ ਨੂੰ ਵੱਧ ਡੋਜ਼ ਪਵੇ ਤਾਂ ਫਿਰ ਵੀ ਆਪਾਂ ਜਿਹੜਾ ਹੈਗਾ ਉਹ ਤੋਂ ਬਚ ਸਕੀਏ ਅਤੇ ਮਰੇ ਨਾ ਬੂਟਾ, ਜਾਂ ਉਹਦੀ ਮੈਟਾਬੋਲਿਜ਼ਮ ਆ ਜਿਹੜੀ ਉਹ ਤੇਜ਼ ਕਰ ਲੈਂਦੇ ਕਿ ਉਹਨੂੰ ਆਪਾਂ ਡੀਟੌਕਸੀਫਾਈ, ਮਤਲਬ ਉਹਦੇ ਜ਼ਹਿਰ ਦਾ ਅਸਰ ਜਲਦੀ ਜਲਦੀ ਖਤਮ ਕਰ ਲਵੇ। ਇਸ ਕਰਕੇ ਹੁਣ ਤੁਸੀਂ ਦੇਖੋਗੇ ਤੁਹਾਡੇ ਖੇਤਾਂ ਦੇ ਵਿੱਚ ਨਾ ਬਾਥੂ ਦੇ ਵਿੱਚ ਵੀ ਮੈਂ ਵੇਖਦਾ ਹੁੰਦਾ ਕਿ ਬਾਥੂ ਦੇ ਵਿੱਚ ਵੀ ਮਿਊਟੇਸ਼ਨ ਹੋ ਕੇ ਇੱਕ ਉਹਦੇ ਪੱਤੇ ਦਾ ਸਾਈਜ਼ ਅਤੇ ਸ਼ੇਪ ਵੀ ਚੇਂਜ ਹੋਈ ਹੋਈ ਆ। ਤੁਸੀਂ ਜੇ ਦੇਖੋ ਨਾ ਵੱਟਾਂ ਬੰਨੇ ਖਾਲਾਂ 'ਤੇ ਆਪਦੇ ਦੇਖਿਓ, ਇੱਕ ਬਾਥੂ ਦੇ ਵਿੱਚ ਮਿਊਟੇਸ਼ਨ ਹੋ ਕੇ ਉਹ ਇੱਕ ਨਵੀਂ ਸਪੀਸੀਜ਼ ਦੇਖਣ ਨੂੰ ਮਿਲ ਰਹੀ ਹੈ। ਪਹਿਲਾਂ ਪਤਲੇ ਪੱਤਿਆਂ ਵਾਲਾ ਜਿਹੜਾ ਬਾਥੂ ਜ਼ਿਆਦਾ ਹੁੰਦਾ ਸੀਗਾ।
ਤਾਂ ਇਹ ਜਿਹੜੇ ਹੁੰਦੀ ਹੈ, ਇਹ ਹੁੰਦੀ target site resistance. Non target site resistance ਆ ਵੀ ਉਹਦੀ ਅਪਟੇਕ ਹੀ ਘੱਟ ਕਰਦੇ ਆ ਬੂਟੇ, ਜਾਂ ਉਹਨੂੰ ਜਿਹੜਾ ਹੈ ਡੀਟੌਕਸੀਫਾਈ ਕਰ ਲੈਂਦੇ ਆ ਜਲਦੀ, ਜਾਂ ਫਿਰ ਐਂਜ਼ਾਈਮ ਵੱਧ ਬਣਾ ਲੈਂਦੇ ਆ। ਤਾਂ ਇਸ ਤਰ੍ਹਾਂ ਜਿਹੜੀ ਹੌਲੀ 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 ਹੁੰਦੇ ਹੁੰਦੇ ਇਹਦੇ ਵਿੱਚ ਰਜਿਸਟੈਂਸ ਆਈ ਆ। ਰਜਿਸਟੈਂਸ ਨੂੰ ਆਪਾਂ ਜਿਹੜਾ ਹੈਗਾ ਕੰਟਰੋਲ ਕਰਨ ਵਾਸਤੇ, ਮੰਨ ਲਓ ਕਿ ਆਪਾਂ ਜਿਹੜਾ ਸਹੀ ਸਮੇਂ ਉਹਨੂੰ ਕੰਟਰੋਲ ਕਰ ਸਕੀਏ, ਉਹਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਇੱਕ ਤਾਂ ਸਹੀ ਮਾਤਰਾ ਜਾਂ ਗਰੁੱਪ ਬਦਲ ਕੇ, ਜਿਹੜਾ ਮੁੱਖ ਤੌਰ 'ਤੇ ਕਹਿੰਦਾ ਹੁੰਦਾ। ਮੰਨ ਲਓ ਵੀ ਕਲੋਡੀਨਾ ਫੋਪ ਦੇ ਮਤਲਬ ਟੋਪਿਕ ਪ੍ਰਤੀ ਰਜਿਸਟੈਂਸ ਆ ਗਈ ਜਾਂ ਐਕਸਲ ਪ੍ਰਤੀ ਪ੍ਰਤੀ ਰਜਿਸਟੈਂਸ ਆ ਗਈ ਆ ਗਈ, ਤਾਂ ਮੈਂ ਹੁਣ ਦੋ ਕੁ ਸਾਲਾਂ ਤੋਂ, ਤਿੰਨ ਸਾਲਾਂ ਤੋਂ ਬੜਾ ਜ਼ੋਰ ਲਾਇਆ ਸੀ ਕਿ ਪੈਂਡੀਮੈਥਲਿਨ ਕਰੋ, ਕਿਉਂਕਿ ਇਹ 'ਤੇ ਰਿਸਰਚ ਟਰਾਇਲ ਵੀ ਹੋ ਰਹੇ ਆ। ਜਿਹੜੀ ਇੱਕ ਨਦੀਨਨਾਸ਼ਕ ਪ੍ਰਤੀ ਰਜਿਸਟੈਂਸ ਹੁੰਦੀ ਹੈ, ਜੇ ਆਪਾਂ ਦੂਜਾ ਵਰਤ ਲਈਏ ਤਾਂ ਉਹ ਕੰਟਰੋਲ ਕਰ ਜਾਂਦਾ। ਪੈਂਡੀਮੈਥਲਿਨ ਵਰਤੋ ਬਿਜਾਈ ਕਰਨ ਤੋਂ ਦੋ ਦਿਨ ਦੇ ਅੰਦਰ ਅੰਦਰ, ਹੋਰ ਕੋਈ ਗਰੁੱਪ ਵਰਤ ਲਓ। ਆਪਾਂ ਜਿੰਨਾ ਚਿਰ ਜਿਹੜਾ ਹੈਗਾ ਇੱਕ ਨਦੀਨਨਾਸ਼ਕ ਕੰਮ ਕਰਨੋਂ ਨਹੀਂ ਹਟਦਾ ਗਾ, ਉਨਾ ਚਿਰ ਆਪਾਂ ਉਹਦੀ ਸਪਰੇਅ ਕਰਨੋਂ ਨਹੀਂ ਹਟਦੇਗੇ। ਜਾਂ ਆਪਾਂ ਜਿਹੜੀ ਉਹਦੀ ਨੋਜ਼ਲ ਨਹੀਂ ਸਹੀ ਵਰਤਦੇ, ਕੱਟ ਵਾਲੀ ਨੋਜ਼ਲ ਨਹੀਂ, ਕਿਸਾਨ ਵੀਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਕਿਸਾਨ ਵੀਰ ਆ ਜਿਹੜੇ ਨਹੀਂ ਨੋਜ਼ਲ ਵਰਤਦੇ, ਉਹੀ ਵਰਤ ਲੈਂਦੇ ਜਿਹੜੀ ਮੂਹਰੇ ਲੱਗੀ ਹੁੰਦੀ ਹੈ, ਜਿਹੜੀ ਕੀਟਨਾਸ਼ਕ ਵਾਲੀ ਸਪਰੇਅ ਵਾਲੀ ਜਾਂ ਤੱਤਾਂ ਵਾਲੀ ਸਪਰੇਅ ਵਾਲੀ। ਜਾਂ ਸਪਰੇਅ ਆਪਾਂ ਲੇਟ ਕਰ ਦਿੰਦੇ ਹਾਂ। ਸਪਰੇਅ ਹੋਣੀ ਚਾਹੀਦੀ ਹੈ ਦੋ ਤੋਂ ਤਿੰਨ ਪੱਤੇ ਦੀ ਸਟੇਜ ਦੇ ਉੱਤੇ ਜਾਂ ਵੱਧ ਤੋਂ ਵੱਧ ਚਾਰ ਪੱਤੇ ਦੀ ਸਟੇਜ 'ਤੇ ਹੋਵੇ। ਆਪਾਂ ਗੁੱਲੀ ਡੰਡਾ ਪੰਜ, ਛੇ, ਸੱਤ ਪੱਤਿਆਂ 'ਤੇ ਲੈ ਜਾਂਦੇ ਹਾਂ। ਸਪਰੇਅ ਜਿਹੜੀ ਪਾਣੀ ਤੋਂ ਪਹਿਲਾਂ ਉਹ ਵੀਹ ਬਾਈ ਦਿਨ 'ਤੇ ਹੋਣੀ ਚਾਹੀਦੀ ਹੈ, ਕੋਰ 'ਤੇ ਸਪਰੇਅ ਜਿਹੜੀ ਆਪਾਂ ਕਰਨੀ ਹੈ। ਜਿਹੜੀ ਪਾਣੀ ਤੋਂ ਬਾਅਦ ਆ ਉਹ ਤੀਹ ਪੈਂਤੀ ਦਿਨ ਦਾ ਹੁੰਦਾ। ਅਤੇ ਕੁਝ ਕੁ ਨਦੀਨਨਾਸ਼ਕ ਇੱਕ ਦੋ ਹੈਗੇ ਆ ਜਿਹੜੇ ਆਪਾਂ ਚਾਲੀ ਤੋਂ ਪੰਤਾਲੀ ਦਿਨ 'ਤੇ ਜਾਂ ਲੇਟ ਕਣਕ ਲੱਗੀ ਹੋਈ ਹੈ ਉਹਦੇ ਵਿੱਚ, ਉਹਦੇ ਬਾਰੇ ਮੈਂ ਵੱਖਰੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੂੰਗਾ। ਪਚਵੰਜਾ ਦਿਨ ਤੱਕ ਵੀ ਜਿਹੜਾ ਕੁਝ ਨਦੀਨਨਾਸ਼ਕ ਆਪਾਂ ਵਰਤ ਸਕਦੇ ਹਾਂ, ਉਹਦੇ ਬਾਰੇ ਵੀ ਵੱਖਰੀਆਂ ਵੀਡੀਓ 'ਚ, ਖਾਸ ਤੌਰ 'ਤੇ ਚੌੜੇ ਪੱਤੇ ਵਾਲੇ ਨਦੀਨ ਆ ਜਾਂ ਆਪਾਂ ਟੂ ਫੋਰ ਡੀ ਵਗੈਰਾ ਵਰਤਣੀ ਆ। ਤਾਂ ਗੱਲ ਇਹ ਆ ਕਿ ਤਰੀਕਾ ਸਹੀ ਹੋਣਾ ਚਾਹੀਦਾ, ਮਾਤਰਾ ਸਹੀ ਹੋਣੀ ਚਾਹੀਦੀ ਨਦੀਨਨਾਸ਼ਕ ਦੀ, ਸਮਾਂ ਸਹੀ ਹੋਣਾ ਚਾਹੀਦਾ ਸਪਰੇਅ ਦਾ, ਸਹੀ ਸਮੇਂ 'ਤੇ ਪਾਣੀ ਲੱਗਿਆ ਹੋਵੇ। ਹੁਣ ਜਿਹੜੀ ਆਪਾਂ ਬਿਜਾਈ ਕੀਤੀ ਕਿਸਾਨ ਵੀਰਾਂ ਨੇ, ਕਈਆਂ ਨੇ ਰੌਣ ਖੇਤ ਖੁਸ਼ਕ ਸੀਗੇ, ਆਪਾਂ ਬਿਜਾਈ ਕਰਤੀ, ਅਤੇ ਜੇ ਆਪਾਂ ਉੱਥੇ ਪੈਂਡੀਮੈਥਲਿਨ ਵਰਤੀਏ ਜਾਂ ਕੋਈ ਵਕੀਰਾ ਟੈਕਨੀਕਲ ਵਰਤੀਏ ਜਿਹੜਾ ਪਾਇਰੋਕਸਾਸਲਫੋਨ, ਉਹ ਕੰਮ ਕਿਵੇਂ ਕਰੂਗਾ? ਬੱਤਰ ਕੰਡੀਸ਼ਨ ਸਹੀ, ਗਿੱਲ ਖੇਤ ਦੇ ਵਿੱਚ ਸਹੀ ਹੋਣੀ ਚਾਹੀਦੀ ਆ। ਫਿਰ ਆਪਾਂ ਉਦੋਂ ਸਪਰੇਅ ਕਰਤੀ, ਉਹਨੇ ਵੀ ਕੰਮ ਨਹੀਂ ਕਰਨਾ, ਖੇਤ ਖੁਸ਼ਕ ਹੈ। ਫਿਰ ਪਾਣੀ ਜਲਦੀ ਲਾਉਣਾ ਪਊਗਾ। ਪਾਣੀ ਜਲਦੀ ਲਾਵਾਂਗੇ ਤਾਂ ਉਹ ਜਿਹੜੇ ਨਦੀਨ ਫੁੱਟਣੇ ਆ, ਨਦੀਨ ਉਹ ਜਿਹੜੇ ਕਣਕ ਛੋਟੀ ਆ, ਨਾਲ ਦੀ ਨਾਲ ਨਦੀਨ ਉਹ ਕੰਪੀਟ ਵੱਧ ਕਰਨਗੇ, ਫਸਲ ਦੇ ਉੱਤੇ ਵੱਧ ਅਸਰ ਪਊਗਾ। ਫਸਲ ਕਈ ਵਾਰੀ ਜਲਦੀ ਪਾਣੀ ਲਾਉਣਾ ਪੈ ਜੇ, ਫਸਲ ਵੀ ਦਬ ਜਾਂਦੀ ਹੈ, ਕਿਉਂਕਿ ਪਾਣੀ ਹੁਣ ਭਾਰੇ ਲੱਗਦੇ। ਕਿਆਰਿਆਂ ਬਾਰੇ ਗੱਲ ਕਰਦੇ ਹੁੰਦੇ ਆ ਕਿ ਜਿੱਥੇ ਹਲਕੀ ਜ਼ਮੀਨ ਆ ਉੱਥੇ ਕਿਆਰੇ ਵੱਧ ਬਣਾਓ। ਸੋਲਾਂ ਕਿਆਰਿਆਂ ਦੀ ਸਿਫਾਰਸ਼ ਹੈ, ਇੰਨੇ ਕਿਆਰੇ ਕੌਣ ਬਣਾਉਂਦਾ? ਭਾਰੀ ਜ਼ਮੀਨ ਹੈ, ਚੰਗੀ ਜ਼ਮੀਨ ਹੈ, ਅੱਠ ਕਿਆਰੇ ਬਣਾਓ ਏਕੜ ਦੇ ਵਿੱਚ, ਨਹੀਂ ਬਣਦੇ ਇੰਨੇ। ਆਪਾਂ ਤਾਂ ਇੱਕ ਇੱਕ, ਡੇਢ ਡੇਢ, ਦੋ ਦੋ ਏਕੜਾਂ ਦੇ ਕਿਆਰੇ ਵੀ ਬਣਾ ਲੈਂਦੇ ਝੋਨੇ ਦੇ ਸੀਜ਼ਨ 'ਚ, ਦੇਖਣ ਨੂੰ ਮਿਲਦੀ ਆ। ਤਾਂ ਉਹਦੇ ਵਿੱਚ ਪਾਣੀ ਹਲਕਾ ਲੱਗਣ ਦਾ ਕੋਈ ਚਾਂਸ ਨਹੀਂ ਰਹਿੰਦਾ। ਪਾਣੀ ਹਲਕਾ ਲੱਗੂਗਾ ਤਾਂ ਕ ਫਸਲ ਆ ਜਿਹੜੀ ਉਹ ਥੋੜ੍ਹੀ ਜਿਹੀ ਸੁਰਤ ਸਿਰ ਰਹਿੰਦੀ ਆ। ਫਿਰ ਕੋਰ ਤੋਂ ਪਹਿਲਾਂ ਆਪਾਂ ਸਪਰੇਅ, ਤੱਤਾਂ ਵਾਲੀ ਸਪਰੇਅ ਬਾਰੇ ਗੱਲ ਕਰਦੇ ਹੁੰਦੇ ਹਾਂ।
ਫਿਰ ਜਿਹੜੇ ਆਪਾਂ ਨਦੀਨ ਨਾਸ਼ਕ ਸਪਰੇਅ ਕਰਨੇ, ਇਹਦੇ ਵਿੱਚ ਕਹੀਦਾ ਕਿ ਇਹ 'ਚ ਮਿਕਸਿੰਗ ਨਾ ਕਿਸੇ ਕਿਸਮ ਦੀ ਕਰੋ। ਕਿਸਾਨ ਵੀਰ ਆਪਦੇ ਤੌਰ 'ਤੇ ਮਿਕਸਚਰ ਬਣਾ ਬਣਾ ਕੇ ਸਪਰੇਅ ਬਹੁਤ ਕਰਦੇ ਰਹੇ ਪਿਛਲੇ ਸਾਲਾਂ 'ਚ, ਉਹਦੇ ਨਾਲ ਵੀ ਰਜਿਸਟੈਂਸ ਆਉਂਦੀ ਹੈ। ਮੰਨ ਲਓ ਆਪਾਂ ਆਪਦੇ ਹਿਸਾਬ ਨਾਲ ਡੋਜ਼ ਪਾ ਲੈਂਦੇ ਹਾਂ। ਕਈ ਕਿਸਾਨ ਵੀਰ ਕੀ ਕਰਦੇ ਸੀ, ਟੋਪਿਕ ਦੀ ਡੋਜ਼ ਪੂਰੀ ਪਾ ਲਈ, ਲੀਡਰ ਵਾਲੀ ਅੱਧੀ ਪਾ ਲਈ, ਜਾਂ ਲੀਡਰ ਵਾਲੀ ਪੂਰੀ ਪਾ ਲਈ, ਟੋਪਿਕ ਦੇ ਡਬਲ ਪੈਕਟ ਪਾ ਲਿਆ। ਇਹਦੇ ਨਾਲ ਵੀ ਰਜਿਸਟੈਂਸ ਕ੍ਰੀਏਟ ਹੁੰਦੀ ਹੈ। ਟੈਕਨੀਕਲ ਜਿਹੜੀਆਂ ਹੈਗੀਆਂ ਤਕਨੀਕੀ ਗੱਲਾਂ ਨੇ, ਜਿਹੜੀਆਂ ਆਪਾਂ ਕਈ ਵਾਰ ਜਿਹੜਾ ਹੈਗਾ ਇਹਨੂੰ ਧਿਆਨ ਨਹੀਂ ਦਿੰਦੇ। ਆਪਾਂ ਕਹਿ ਦਿੰਦੇ ਜੀ ਦਵਾਈ ਕੰਮ ਨਹੀਂ ਕਰਦੀ, ਆਪਾਂ ਨੋਜ਼ਲ ਸਹੀ ਨਹੀਂ ਵਰਤੀ, ਓਵਰਲੈਪਿੰਗ ਹੋ ਗਈ, ਕਿਤੇ ਤਾਂ ਪੱਤਿਆਂ 'ਤੇ ਮ ਸਾੜ ਪੈ ਗਿਆ, ਕਣਕ ਖਰਾਬ ਹੋ ਗਈ, ਕਿਤੇ ਜਿਹੜਾ ਹੈਗਾ ਆਪਣੇ ਪੂ ਬਿਲਕੁਲ ਹੀ ਅਸਰ ਨਹੀਂ ਹੋਇਆਗਾ। ਇਹ ਗੱਲਾਂ ਬਾਤਾਂ ਨੇ, ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ, ਗਰੁੱਪ ਬਦਲ ਕੇ ਕਰੋ। ਨਦੀਨ ਨਾਸ਼ਕਾਂ ਬਾਰੇ ਜਿਵੇਂ ਆਪਾਂ ਇੱਕ ਸਪਰੇਅ ਨਾਲ ਕਹਿੰਦੇ ਹੁੰਦੇ ਕਿ ਨਦੀਨ ਆਪਣੇ ਗੁੱਲੀ ਡੰਡਾ ਪੂਰਾ ਕੰਟਰੋਲ ਹੋ ਜੇ, ਤਾਂ ਜਿਵੇਂ ਆਪਾਂ ਮੀਜ਼ੋਸਲਫਿਰੋਨ ਪਲੱਸ ਆਈਡੋਸਲਫਿਰੋਨ ਟੈਕਨੀਕਲ ਹੈ, ਪਨੋਕਸਾਡਨ ਹੈ, ਗਰੁੱਪ ਜੇ ਬਦਲ ਕੇ ਕਰੋਗੇ, ਪਿਛਲੇ ਸਾਲਾਂ 'ਚ ਤੁਸੀਂ ਨਹੀਂ ਕੀਤਾ, ਉੱਥੇ ਕੋਰ 'ਤੇ ਆਈਸੋਪਰੋਟਰੋਨ ਬਹੁਤ ਵਧੀਆ ਕੰਮ ਹੁਣ ਦੁਬਾਰਾ ਫੇਰ ਕਰ ਜਾਂਦੀ ਹੈ। ਤਾਂ ਇਹਦੇ ਬਾਰੇ ਖਾਸ ਖਿਆਲ ਰੱਖੋ। ਮੈਂ ਇਕੱਲੇ ਇਕੱਲੇ ਜਿਹੜੇ ਟੈਕਨੀਕਲ ਬਾਰੇ ਕੋਸ਼ਿਸ਼ ਕਰੂੰਗਾ, ਇਕੱਲੀ ਇਕੱਲੀ ਦਵਾਈ ਬਾਰੇ ਇੱਕ ਦੋ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰੂੰਗਾ। ਅਤੇ ਬਾਕੀ ਆਪਣੇ ਸਵਾਲ ਜਾਂ ਸੁਝਾਅ ਜ਼ਰੂਰ ਦੱਸਿਆ ਕਰੋ। ਇਸ ਤਰ੍ਹਾਂ ਦੀ ਖਾਸ ਤੌਰ 'ਤੇ ਤਕਨੀਕੀ ਜਾਣਕਾਰੀ ਵਾਲੀ ਵੀਡੀਓ ਨਾ, ਜਿਹਦੇ 'ਚ ਆਪਾਂ ਗੱਲ ਕਰਨ ਲੱਗ ਪਈਏ, ਉਹ 'ਚ ਕਿਸਾਨ ਵੀਰ ਬੋਰ ਹੋ ਜਾਂਦੇ ਆ, ਮਤਲਬ ਉਹ 'ਚ ਉਹਨੂੰ ਸੁਣਦੇ ਨਹੀਂ ਪੂਰਾ ਜਾਂ ਉਹਨੂੰ ਸਮਝਦੇ ਨਹੀਂ ਆਪਾਂ ਪੂਰੇ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਸਮੱਸਿਆਵਾਂ ਜਿਹੜੀਆਂ ਖਾਸ ਤੌਰ 'ਤੇ ਜਿਹੜਾ ਮੋਨੋਕਲਚਰ ਆ ਨਾ, ਮੋਨੋਕ੍ਰੋਪਿੰਗ ਸਿਸਟਮ ਆ, ਕਣਕ ਝੋਨਾ ਕਣਕ ਝੋਨਾ ਹੀ ਹੋਈ ਜਾਂਦਾ, ਬਹੁਤ ਵੱਡੀਆਂ ਸਮੱਸਿਆਵਾਂ ਤੁਹਾਡੇ ਵਾਸਤੇ ਇਹ ਲੈ ਕੇ ਹਰ ਸਾਲ ਆ ਰਿਹਾ ਅਤੇ ਹੋ ਅੱਗੇ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਊ। ਇਸ ਕਰਕੇ ਬਹੁਤ ਤਕਨੀਕੀ ਨੁਕਤੇ ਨੇ। ਫਸਲਾਂ ਅਦਲ ਬਦਲ ਕੇ ਆਪਾਂ ਬਿਜਾਈ ਕਰਨੀ, ਜਿੱਥੇ ਗੁੱਲੀ ਡੰਡਾ ਬਹੁਤ ਸਮੱਸਿਆ ਕ੍ਰੀਏਟ ਕਰਦਾ ਉੱਥੇ ਬਸਰੀ ਬਰਸੀਮ ਆ, ਆਲੂ ਆ ਜਾਂ ਗੰਨੇ ਦੀ ਫਸਲ ਆ, ਤਾਂ ਇਸ ਤਰ੍ਹਾਂ ਦੀਆਂ ਆਪਾਂ ਫਸਲਾਂ ਅਦਲ ਬਦਲ ਕੇ ਬੀਜ ਸਕਦੇ, ਸਰ੍ਹੋਂ ਬੀਜ ਸਕਦੇ ਹਾਂ। ਤਾਂ ਇਹ ਗੱਲਾਂ ਨੇ, ਤੁਹਾਡੇ ਕੀਮਤੀ ਵਿਚਾਰ ਜ਼ਰੂਰ ਦਿਆ ਜੇ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।